ਹਾਂਜੀ, ਲਓ ਜੀ, ਅੱਜ ਆਪਾਂ ਤੁਹਾਨੂੰ ਨਾ ਬੈਕ ਸਾਈਡ ਦੇ ਗਲੇ ਤੇ ਲੀਰ ਲਾਉਣੀ ਦੱਸ ਦਿਆਂਗੇ। ਤੇ ਇਹ ਲੀਰ ਆਪਾਂ ਇਸ ਤਰ੍ਹਾਂ ਕੱਟ ਲੈਣੀ ਹੈਗੀ। ਇਸ ਤਰ੍ਹਾਂ ਆਪਾਂ ਕੱਪੜਾ ਲੈ ਕੇ ਤੇ ਇਹਨੂੰ ਇਸ ਕੋਨੇ ਤੋਂ ਇਸ ਕੋਨੇ ਤੱਕ ਫੜ ਕੇ ਇਸ ਤਰ੍ਹਾਂ ਨਾ ਕਰ ਦੇਣਾ। ਤੇ ਜੇ ਕੱਪੜਾ ਤਿਲਕਦਾ ਜਾਂ ਹਨਾ, ਫਿਰ ਆਪਾਂ ਪ੍ਰੈਸ ਲਾ ਲੈਣੀ ਹੈ। ਜੇ ਡਬਲ ਲੀਰ ਲਾਉਣੀ ਹੈ ਤਾਂ ਫਿਰ ਤੁਸੀਂ ਇਸ ਤਰ੍ਹਾਂ ਡਬਲ ਹੀ ਕੱਟ ਲੈਣੀ ਹੈ। ਜੇ ਸਿੰਗਲ ਲਾਉਣੀ ਹੈ ਤਾਂ ਫਿਰ ਆਪਾਂ ਜਿਹੜੀ ਹੈ ਨਾ ਕਾਰੀ ਲੀਰ ਜਿਹਨੂੰ ਕਹਿ ਦਿੰਦੇ ਆ, ਫਿਰ ਉਹਨੂੰ ਆਪਾਂ ਇਸ ਤਰ੍ਹਾਂ ਕੱਟ ਲੈਣਾ ਹੈਗਾ। ਇਹ ਰੇਬ ਲੀਰ ਕਟਿੰਗ ਹੁੰਦੀ ਹੈ। ਬੈਕ ਸਾਈਡ ਨੂੰ ਲੱਗ ਕੇ ਨਾ ਫਿਰ ਬੜਾ ਸੋਹਣਾ ਬਣਦਾ ਹੈਗਾ ਗਲਾ। ਜੇ ਵੱਡਾ ਕੱਪੜਾ ਹੈਗਾ ਤੁਹਾਡੇ ਕੋਲ ਖੁੱਲ੍ਹਾ ਡੁੱਲਾ, ਫਿਰ ਤੁਸੀਂ ਇਸ ਤਰ੍ਹਾਂ ਲੰਬੀ ਲੀਰ ਕੱਟ ਲਓ, ਨਹੀਂ ਤੇ ਜੋੜ ਲੱਗਣਗੇ ਇਹਦੇ ਵਿੱਚ, ਫਿਰ ਜੋੜ ਲਾ ਸਕਦੇ ਹਾਂ ਆਪਾਂ। ਆਹ ਕੱਪੜਾ ਲਾ ਲਿਆ ਆਪਾਂ। ਜੇ ਆਪਾਂ ਇਸ ਤਰ੍ਹਾਂ ਕਾਰੀ ਲਾਉਣੀ ਤੇ ਆਪਾਂ ਜਿਹੜੀ ਹੈ 1.5 ਇੰਚ ਲੀਰ ਜਿਹੜੀ ਕੱਟ ਲੈਣੀ ਹੈ। ਆਲਤੂ ਫਾਲਤੂ ਜਿਹੜੀ ਥੋੜ੍ਹੀ ਜਿਹੀ ਬਹੁਤੀ ਹੁੰਦੀ ਹੈ, ਉਹ ਵਿੱਚ ਆ ਜੂਗੀ। ਇਸ ਤਰ੍ਹਾਂ ਇਹਨੂੰ ਕੱਟ ਲੈਣਾ। ਤੁਸੀਂ ਨਿਸ਼ਾਨੀ ਲਾ ਕੇ ਮਿਣ ਕੇ ਵੀ ਕੱਟ ਸਕਦੇ ਹੋ ਤੇ ਅੰਦਾਜ਼ੇ ਦੇ ਨਾਲ ਵੀ ਕੱਟ ਸਕਦੇ ਹੋ। ਇਸ ਤਰ੍ਹਾਂ ਆਪਾਂ ਕੱਟ ਲੈਣੀ ਹੈ, ਇਸ ਤਰ੍ਹਾਂ, ਠੀਕ ਹੈ। ਤੇ ਜੇ ਤੁਹਾਡੀ ਲੀਰ ਛੋਟੀ ਹੋਵੇ, ਆਪਾਂ ਜੋੜ ਲਾਣੇ ਨੇ ਹਨਾ, ਤੇ ਫਿਰ ਆਪਾਂ ਜਿਹੜੇ ਨਾ ਇਸ ਤਰ੍ਹਾਂ ਉੱਪਰ ਧਰ ਕੇ ਹੋਰ ਲੀਰ ਕੱਟ ਲੈਣੀ ਹੈ। ਫਿਰ ਜੋੜ ਲਾਉਣ ਟਾਈਮ ਆਪਾਂ ਇਸ ਤਰ੍ਹਾਂ ਜੋੜ ਲਾਉਣਾ ਹੈਗਾ। ਇਸ ਤਰ੍ਹਾਂ ਕੱਟ ਕੇ, ਆਹ ਦੇਖੋ, ਇਸ ਤਰ੍ਹਾਂ ਕੱਟ ਕੇ ਤੇ ਫਿਰ ਇਹਨੂੰ ਜਿਹੜਾ ਇਸ ਤਰ੍ਹਾਂ ਫੜ ਕੇ ਜਿਹੜਾ ਆਪਾਂ ਜੋੜ ਲਾ ਲੈਂਦੇ ਹਾਂ। ਐ ਜੋੜ ਲਾ ਕੇ ਤੇ ਇਹਦੀ ਕਟਿੰਗ ਕਰਕੇ ਫਿਰ ਲੱਗੂਗੀ। ਤੇ ਮੇਰੇ ਖਿਆਲ 'ਚ ਆਪਾਂ ਨੂੰ ਕਾਫੀ ਹੋਊਗੀ। ਤੇ ਆਜੋ ਮਸ਼ੀਨ ਤੇ ਚੱਲਦੇ ਹਾਂ। ਲਓ ਜੀ, ਇਹਨੂੰ ਇਸ ਤਰ੍ਹਾਂ ਆਪਾਂ ਜਿਹੜੀ ਲਾਈਨਿੰਗ ਹੈ ਇਹਨੂੰ ਬਰਾਬਰ ਕਰ ਲੈਂਦੇ ਹਾਂ। ਇਸ ਤਰ੍ਹਾਂ। ਜੇ ਤੁਸੀਂ ਦੂਰੀ ਲਾਉਣੀ ਹੈ ਤਾਂ ਇਸ ਤਰ੍ਹਾਂ ਕਰਕੇ ਇਸ ਨੂੰ ਦੂਰੀ ਵੀ ਲਾ ਸਕਦੇ ਹਾਂ ਆਪਾਂ। ਫਿਰ ਆਪਾਂ ਇਸ ਤਰ੍ਹਾਂ ਲਾਉਣੀ ਹੈ, ਇਸ ਤਰ੍ਹਾਂ ਡਬਲ ਲੀਰ ਆਪਾਂ ਇਸ ਤਰ੍ਹਾਂ ਲਾਉਣੀ ਹੈ, ਦੂਰੀ ਕਰਕੇ ਦੋਨੇ ਕਿਨਾਰੇ ਜਿਹੜੇ ਨੇ ਇਸ ਤਰ੍ਹਾਂ ਜੋੜ ਕੇ ਨਾ ਆਹ ਕਰਨੀ ਹੈ। ਫਿਰ ਆਪਾਂ ਇਸ ਤਰ੍ਹਾਂ ਧਰ ਕੇ ਲਾਉਣੀ ਹੈ। ਕਾਰੀ ਲਾਉਣੀ ਹੈ ਤਾਂ ਆਪਾਂ ਇਸ ਤਰ੍ਹਾਂ ਹੀ ਧਰ ਕੇ ਲਾਉਣੀ ਹੈ। ਇੱਕ ਪੈਰ ਦਾ ਮਾਰਜਨ ਦੇਣਾ ਆਪਾਂ ਇਧਰਲੀ ਸਾਈਡ। ਇਸ ਲਈ ਆਪਾਂ 2.5 ਇੰਚ ਗਲਾ ਬਣਾਉਣਾ ਸੀ, ਆਪਾਂ 2.25 ਕੱਟਿਆ। 2.25 ਕੱਟ ਕੇ ਹੁਣ ਜਿਹੜਾ ਇਹ 2.5 ਬਣ ਜੂਗਾ, ਤਿਆਰ ਬਣ ਕੇ ਹੋ ਜੂਗਾ। ਜੇ ਤਿਆਰ 2.5 ਰੱਖਣਾ ਤਾਂ 2.25 ਤੇ ਕਟਿੰਗ ਕਰਿਆ ਕਰੋ। ਇਸ ਤਰ੍ਹਾਂ ਨਾ ਆਪਾਂ ਲੀਰ ਖਿੱਚਣੀ ਹੈ ਤੇ ਨਾ ਹੀ ਆਪਾਂ ਜਿਹੜਾ ਆਹ ਕੱਪੜਾ ਖਿੱਚਣਾ ਹੈ।
ਲਾਈਨਿੰਗ ਸੈਟਿੰਗ ਕਰਕੇ ਇਸ ਤਰ੍ਹਾਂ ਇਹਨੂੰ ਪੋਲਾ ਪੋਲਾ ਕਰਕੇ ਨਾ ਆਪਾਂ ਲੀਰ ਨੂੰ ਲਾ ਲੈਣਾ ਹੈਗਾ। ਫਾਲਤੂ ਲੀਰ ਆਪਾਂ ਕੱਟ ਦੇਣੀ ਹੈ। ਹੁਣ ਇਹਦੇ ਆਪਾਂ ਵਿੱਚ ਬਰੀਕ ਬਰੀਕ ਛੋਟੇ ਛੋਟੇ ਨਾ ਟੱਕ ਲਾ ਲੈਣੇ ਨੇ ਇਸ ਤਰ੍ਹਾਂ ਕਰਕੇ। ਧਿਆਨ ਰੱਖਣਾ ਵੀ ਆਪਣੀ ਜਿਹੜੀ ਸਿਲਾਈ ਉਹ ਨਾ ਕੱਟੀ ਜਾਵੇ। ਇਸ ਤਰ੍ਹਾਂ ਛੋਟੇ ਛੋਟੇ, ਫਿਰ ਇਹਦੀ ਗਲਾਈ ਵਾਲੀ ਲੀਰ ਹੈ ਜਿਹੜੀ ਵਧੀਆ ਮੁੜ ਜਾਂਦੀ ਹੈ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਨੇ ਛੋਟੇ ਛੋਟੇ ਟੱਕ ਲਾ ਲੈਣੇ ਨੇ। ਇਸ ਤਰ੍ਹਾਂ ਟੱਕ ਲਾਉਣ ਨਾਲ ਨਾ ਫਿਰ ਇਸ ਤਰ੍ਹਾਂ ਲੀਰ ਬਿਲਕੁਲ ਜਿਹੜੀ ਸਿੱਧੀ ਹੋ ਜਾਂਦੀ ਹੈ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਐਂ ਮੋੜ ਲੈਣਾ। ਜਿੰਨੀ ਤੁਸੀਂ ਰੱਖਣੀ ਹੈ, ਬਰੀਕ ਮੋਟੀ ਜਿੰਨੀ ਵੀ ਰੱਖਣੀ ਹੈ। ਜੇ ਤੁਸੀਂ ਜ਼ਿਆਦਾ ਚੌੜੀ ਰੱਖੋਗੇ ਨਾ ਫਿਰ ਥੋੜ੍ਹਾ ਜਿਹਾ ਵਲ ਪੈਣ ਲੱਗ ਜਾਂਦੇ ਨੇ, ਪਰ ਇਸ ਤਰ੍ਹਾਂ ਬਿਲਕੁਲ ਵੀ ਵਲ ਨਹੀਂ ਪੈਂਦੇ ਹੈਗੇ। ਤੁਸੀਂ ਚੌੜੀ ਥੋੜ੍ਹੀ ਜਿਹੀ ਇਹ ਤੋਂ ਜ਼ਿਆਦਾ ਰੱਖ ਸਕਦੇ ਹੋ, ਮੀਡੀਅਮ ਰੱਖ ਸਕਦੇ ਹੋ, ਬਰੀਕ ਰੱਖ ਸਕਦੇ ਹੋ। ਆਪਾਂ ਜਿਹੜੀ ਇੰਨੀ ਕੁ ਰੱਖਦੇ ਹੁੰਦੇ ਹਾਂ। ਹੁਣ ਇਹਦੇ ਉੱਪਰ ਉੱਪਰ ਸਿਲਾਈ ਲਾਉਣੀ ਆ ਆਪਾਂ, ਬਿਲਕੁਲ ਆਹ ਵਾਲੀ ਨਾ ਲੀਰ ਤੇ ਸਿਲਾਈ ਲਾਉਣੀ ਹੈ, ਇੱਧਰਲੇ ਪਾਸੇ ਨਹੀਂ। ਇਹ ਆਪਾਂ ਇਸ ਤਰ੍ਹਾਂ ਨਾਲ ਨਾਲ ਨਾ ਬਰੀਕ ਆਪਾਂ ਇਹਦੀ ਸਿਲਾਈ ਲਾ ਲੈਣੀ ਹੈ। ਬਰਾਬਰ ਦਾ ਤੁਸੀਂ ਮਾਰਜਨ ਜਿਹੜਾ ਦੱਬੀ ਜਾਣਾ ਇਸ ਤਰ੍ਹਾਂ। ਇੱਕੋ ਜਿਹਾ ਮਾਰਜਨ। ਦੇਖੋ ਕਿੰਨੀ ਵਧੀਆ ਆਪਣੀ ਲੀਰ ਲੱਗ ਕੇ ਤਿਆਰ ਹੋਈ ਹੈ। ਕੋਈ ਵਲ ਨਹੀਂ ਪੈਂਦਾ ਇਸ ਤਰ੍ਹਾਂ, ਕੋਈ ਕੁਛ ਨਹੀਂ ਹੁੰਦਾ। ਬੜੀ ਈਜ਼ੀ ਤਰੀਕੇ ਦੇ ਨਾਲ ਇਹਦੇ ਤੇ ਤਰਪਾਈ ਹੁੰਦੀ ਹੈ। ਇਸ ਤਰ੍ਹਾਂ ਮੋੜ ਕੇ ਆਪਾਂ ਐਂ ਤਰਪਾਈ ਕਰਾਂਗੇ, ਬਿਲਕੁਲ ਵੀ ਵਲ ਨਹੀਂ ਪੈਣਗੇ। ਸੌਖੀ ਤਰਪਾਈ ਹੁੰਦੀ ਹੈ ਇਸ ਤਰੀਕੇ ਦੇ ਨਾਲ। ਇਹ ਆਪਾਂ ਕੈਰੀ ਲੀਰ ਲਾਈ ਹੈ।
ਜੇ ਇੱਧਰਲੇ ਪਾਸੇ ਫਾਲਤੂ ਕੱਪੜਾ ਹੈਗਾ ਤਾਂ ਤੁਸੀਂ ਕੱਟ ਲਓ। ਜੇ ਜ਼ਿਆਦਾ ਚੌੜੀ ਲੀਰ ਕੱਟੀ ਗਈ ਨਾ, ਤਾਂ ਫਿਰ ਤੁਸੀਂ ਜਿਹੜਾ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਧਿਆਨ ਰੱਖਣਾ ਕੱਪੜਾ ਨਾ ਕੱਟਿਆ ਜਾਵੇ ਥੱਲੇ ਵਾਲਾ। ਫਿਰ ਤੁਸੀਂ ਇਸ ਤਰ੍ਹਾਂ ਬਰੀਕ ਬਰੀਕ ਲਾ ਲੈਣੀ ਹੈ। ਇਹ ਆਪਣਾ ਜਿਹੜਾ ਪੂਰਾ ਪੂਰਾ ਆਇਆ ਹੈਗਾ, ਆਪ ਹਿਸਾਬ ਨਾਲ ਪਹਿਲਾਂ ਹੀ ਉਨਾ ਕੁ ਕੱਟਿਆ ਸੀ। ਜੇ ਜ਼ਿਆਦਾ ਆ ਜੇ ਫਿਰ ਆਪਾਂ ਜਿਹੜਾ ਨਾ ਵਿੱਚੋਂ ਕੱਟ ਦਿੰਦੇ ਹੁੰਦੇ ਆ ਇਸ ਤਰ੍ਹਾਂ। ਤੇ ਇਸ ਤਰ੍ਹਾਂ ਇਹ ਲੀਰ ਲੱਗ ਕੇ ਤਿਆਰ ਹੋਈ ਹੈ, ਬਹੁਤ ਸੋਹਣੀ। ਲਓ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। Thank you.